ਮਲੇਰਕੋਟਲਾ ਰੋਡ ਤੇ ਪਿੰਡ ਜਰਗ ਦੇ ਨੇੜੇ ਸੋਮਵਾਰ ਰਾਤ ਦਰਦਨਾਕ ਹਾਦਸਾ ਹੋਣ ਦੇ ਨਾਲ ਬਰਾਤ ਦੀ ਗੱਡੀ ਪਰਾਲੀ ਦੇ ਨਾਲ ਲੱਦੀ ਟਰੈਕਟਰ ਟਰਾਲੀ ਦੇ ਨਾਲ ਜਾ ਟਕਰਾਉਂਦੀ ਹੈ। ਇਸ ਹਾਦਸੇ ਤੋਂ ਬਾਅਦ ਬਲੈਰੋ ਗੱਡੀ ਚਾਲਕ ਦੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਣ ਤੋਂ ਬਾਅਦ ਮੌਤ ਹੋ ਜਾਂਦੀ ਹੈ, ਜਦਕਿ 6 ਬਰਾਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਮਲੇਰਕੋਟਲਾ ਦੇ ਪਿੰਡ ਭੜੀ ਮਾਨਸਾ ਤੋਂ ਇੱਕ ਬਰਾਤ ਚਮਕੌਰ ਸਾਹਿਬ ਗਈ ਹੋਈ ਸੀ, ਤਾਂ ਰਾਤ ਵਾਪਸੀ ਸਮੇਂ ਪਿੰਡ ਜਰਗ ਦੇ ਨੇੜੇ ਸਾਹਮਣੇ ਤੋਂ ਆ ਰਹੀ ਪਰਾਲੀ ਦੇ ਨਾਲ ਭਰੀ ਟਰੈਕਟਰ ਟਰਾਲੀ ਦੀ ਟੱਕਰ ਬਲੈਰੋ ਗੱਡੀ ਦੇ ਨਾਲ ਹੋ ਜਾਂਦੀ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬਲੈਰੋ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਨੁਕਸਾਨਿਆ ਜਾਂਦਾ ਹੈ।
ਮੇਰਾ ਨਾਮ ਸੇਵਾ ਸਿੰਘ ਹੈ ਵੀਰ ਜੀ।
ਤੇ ਕੀ ਗੱਲਬਾਤ ਹੋਈ ਅੱਜ?
ਸਾਡੇ ਵੀਰ ਜੀ, ਅਸੀਂ ਬਰਾਤ ਤੋਂ ਵਾਪਸ ਆ ਰਹੇ ਸੀ। ਸਾਡਾ ਜਿਹੜੀਆਂ ਆਪਣੀ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਸਾਡੇ 7 ਬੰਦੇ ਸੀਰੀਅਸ ਨੇ। ਉਹਨਾਂ ਦੇ ਵਿੱਚੋਂ 3 ਬੰਦੇ ਇਹਨਾਂ ਨੇ ਚੰਡੀਗੜ੍ਹ ਰੈਫਰ ਕਰੇ ਨੇ। ਐਂਬੂਲੈਂਸ ਨਹੀਂ ਉਰੇ ਆ ਰਹੀ।
ਕਿੰਨੀ ਦੇਰ ਤੋਂ?
ਸਾਡੇ ਘੰਟਾ ਹੋ ਗਿਆ ਵੀਰ ਜੀ, ਬੰਦੇ ਸੀਰੀਅਸ ਨੇ, ਐਂਬੂਲੈਂਸ ਆ ਨਹੀਂ ਰਹੀ। ਨਾ ਉਰੇ ਕੋਈ ਪ੍ਰਾਈਵੇਟ ਐਂਬੂਲੈਂਸ, ਨਾ ਸਰਕਾਰੀ ਹੈ, ਕੁਝ ਵੀ ਨਹੀਂ ਹੈਗਾ।
ਡਾਕਟਰ ਕੀ ਕਹਿੰਦੇ ਤੁਹਾਨੂੰ?
ਡਾਕਟਰ ਕਹਿੰਦੇ ਜੀ ਸਰਕਾਰੀ ਐਂਬੂਲੈਂਸ ਸਾਰੀਆਂ ਬੀਜੀ ਨੇ, ਵੀ ਜੇ ਕੋਈ ਸਰਕਾਰ ਪ੍ਰਾਈਵੇਟ ਤੁਸੀਂ ਲਿਆ ਸਕਦੇ ਹੋ ਤਾਂ ਲੈ ਜਾਓ।
ਡਾਕਟਰ ਨੇ ਆਪ ਗੱਲ ਕੀਤੀ?
ਇਹ ਡਾਕਟਰ ਨੇ ਕਹੀ ਹੈ ਜੀ।
ਤੇ ਕਿੱਥੇ ਹੋਇਆ ਐਕਸੀਡੈਂਟ?
ਇਹ ਐਕਸੀਡੈਂਟ ਆਪਣਾ ਜੀ ਜੌੜੇ ਪੁਲਾਂ ਸੇ ਹੋਇਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ, ਅਸੀਂ ਕੋਈ ਐਂਬੂਲੈਂਸ, ਸਾਡੇ ਮਰੀਜ਼ਾਂ ਦਾ ਕੋਈ ਹੱਲ ਹੋ ਜਾਵੇ ਜੀ। ਇੱਕ ਮਰੀਜ਼ ਸਾਡਾ ਡੈੱਡ ਹੋ ਚੁੱਕਿਆ।
ਤੇ ਡਾਕਟਰ ਜਦੋਂ ਸੱਤ ਜ਼ਖਮੀ ਆਏ ਨੇ, ਕੋਈ ਬਾਹਰੋਂ ਡਾਕਟਰ ਨੇ ਬੁਲਾਇਆ ਕਿ
ਕੋਈ ਡਾਕਟਰ ਨਹੀਂ ਜੀ, ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਝ ਨਹੀਂ ਹੋ ਰਿਹਾ ਉਹਨਾਂ ਦਾ, ਕੁਝ ਵੀ ਨਹੀਂ ਜੀ।
ਐਮਰਜੈਂਸੀ ਹਾਲਤ ਕੋਈ ਨਹੀਂ ਹੋਰ ਬੁਲਾਇਆ?
ਕੋਈ ਕੁਝ ਵੀ ਨਹੀਂ ਜੀ, ਕੁਝ ਵੀ ਨਹੀਂ ਹੈਗਾ। ਆਹ ਦੇਖ ਲਓ, ਪਰਚੀਆਂ ਨੇ ਜੀ ਕੋਲ। ਕੋਈ ਪ੍ਰਾਈਵੇਟ ਐਂਬੂਲੈਂਸ ਲਈ ਵੀ 2 ਘੰਟੇ ਹੋ ਗਏ ਸਾਨੂੰ ਬਿਲਕਦੇ ਨੇ, ਪ੍ਰਾਈਵੇਟ ਐਂਬੂਲੈਂਸ ਵੀ ਨਹੀਂ ਕੋਈ ਆ ਰਹੀ।
ਐਕਸੀਡੈਂਟ ਹੋਇਆ ਕਿੱਥੇ ਸੀ?
ਇਹ ਜੌੜੇ ਪੁਲਾਂ ਤੇ ਜੀ।
ਕਿੰਨੇ ਜਣੇ ਸੀ?
ਐਂਬੂਲੈਂਸ ਉਹ ਗੱਡੀ ਦੇ ਵਿੱਚ 6-7 ਜਣੇ ਸੀਗੇ ਸਾਡੇ।
ਅੱਛਾ।
7 ਜਣੇ ਸੀਗੇ।
ਕਿੰਨੇ ਦੇ ਸੱਟਾਂ ਕਿੰਨੇ ਲੱਗੀਆਂ?
ਸੱਤਾਂ ਦੀ ਲੱਗੀਆਂ ਨੇ।
ਬੱਚੇ?
ਤਿੰਨ ਸੀ। ਅਸੀਂ ਆਪਣਾ ਸਾਡਾ ਭੈੜੀ ਮਾਨਸਾ ਪਿੰਡ ਹੈ ਜੀ।
ਉਹ ਕਿੱਥੋਂ ਆਏ ਸੀ ਤੁਸੀਂ?
ਅਸੀਂ ਮੁਕਤਸਰ ਸਾਹਿਬ ਤੋਂ ਆਏ ਸੀ।
ਤੇ ਵਿਆਹ ਕਿਹਦਾ ਸੀ ਅੱਜ?
ਮੇਰੇ ਭਤੀਜੇ ਦਾ ਸੀ।
ਤੇ ਕਿੱਥੇ ਜਾ ਰਹੇ ਸੀ ਤੁਸੀਂ?
ਵਾਪਸੀ ਆ ਰਹੇ ਸੀ
ਕੀ ਗੱਲਬਾਤ ਹੋਈ? ਗੱਡੀ 'ਚ ਕਿੰਨੇ ਜਣੇ?
ਗੱਡੀ 'ਚ ਹੈਗੇ 6-7 ਜਣੇ।
ਲੱਗਿਆ ਕੁਛ ਦੇਖਿਆ ਤੁਸੀਂ ਕਿਵੇਂ ਹੋਇਆ ਐਕਸੀਡੈਂਟ?
ਅਚਾਨਕ ਮੋੜ ਕੱਟਣ ਵੇਲੇ ਹੀ ਮਗਰੋਂ ਟਰਾਲੀ ਆ ਗਈ।
ਗੱਡੀ ਉਹ 'ਚ ਲੱਗੀ?
ਹਾਂ, ਗੱਡੀ ਦੇ ਵਿੱਚ।
ਤੇ ਕਿੰਨੇ ਕੁ ਸੱਟਾਂ ਲੱਗੀਆਂ ਨੇ?
ਸੱਟਾਂ ਕਾਫੀ ਲੱਗੀਆਂ।
ਕੋਈ ਬੰਦਾ ਡੈੱਡ ਵੀ ਹੋਇਆ?
ਹਾਂਜੀ।
ਕੌਣ ਸੀ ਬੰਦਾ ਉਹ ਜੀ?
ਵਿੱਕੀ ਹੈ।
ਨਹੀਂ, ਉਹ ਆਪਣੇ ਤੁਹਾਡੇ ਰਿਸ਼ਤੇਦਾਰ ਆ ਜਾਂ ਕੋਈ ਡਰਾਈਵਰ?
ਹਾਂਜੀ, ਸਾਡਾ ਪ੍ਰਾਹੁਣਾ ਹੈ।
ਵਿਆਹ ਕਿਹਦਾ ਸੀ?
ਹਾਂਜੀ।
ਵਿਆਹ ਕਿਹਦਾ ਸੀ?
ਮੇਰੇ ਭਤੀਜੇ ਦਾ ਸੀ।
ਜਿਹੜੇ ਡੈੱਡ ਹੋਏ, ਗੱਡੀ ਚਲਾ ਰਹੇ ਸੀ?
ਹਾਂਜੀ, ਉਹ ਗੱਡੀ ਚਲਾ ਰਹੇ ਸੀ।
ਜਿੱਥੇ ਹੋਇਆ ਉੱਥੇ ਵੀ ਲਾਈਟਾਂ ਵਗੈਰਾ ਨਹੀਂ ਸੀ ਜਾਂ ਕਿਵੇਂ ਕੋਈ ਖਤਰਨਾਕ ਮੋੜ ਸੀ ਜਾਂ ਕੋਈ ਸਪੀਡ ਓਵਰ ਸੀ, ਕੀ ਸੀ?
ਬਾਹਲਾ ਖਤਰਨਾਕ ਜਿਹਾ ਬਾਹਲਾ ਖਤਰਨਾਕ ਜਿਹਾ ਮੋੜ ਸੀਗਾ ਜੀ। ਹੋਰ ਕੋਈ ਚੱਕਰ ਨਹੀਂ, ਸਪੀਡ ਵੀ ਠੀਕ ਹੀ ਸੀ।
ਕੋਈ ਨਹੀਂ।
ਤੁਸੀਂ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਬੜੀਆਂ ਸੀ।
ਤੇ ਬਾਕੀ ਹੁਣ ਜਿਹੜੇ ਜ਼ਖਮੀ ਨੇ, ਉਹ ਇੱਥੋਂ ਰੈਫਰ ਕਰੇ ਨੇ ਜਾਂ ਉਰੀ ਨੇ?
ਬਾਕੀ ਤਿੰਨ ਚਾਰ ਤਾਂ ਹੋ ਗਏ, ਬਾਕੀ ਚੰਡੀਗੜ੍ਹ ਭੇਜਤੇ।
ਜੀ, ਰਾਤ ਸਾਡੇ ਕੋਲ ਮਾਸ ਐਮਰਜੈਂਸੀ ਆਈ। ਉਹਦੇ ਵਿੱਚ ਸਾਡੇ ਕੋਲੇ 8 ਤੋਂ 9 ਬੰਦੇ ਆਏ, ਜੋ ਉਹਨਾਂ ਨੇ ਦੱਸਿਆ ਵੀ ਨੀਅਰ ਜੌੜੇ ਪੁਲ, ਮਲੇਰਕੋਟਲਾ ਵਾਲੀ ਸਾਈਡ ਜੌੜੇ ਪੁਲ ਦੇ ਕੋਲੇ ਟਰਾਲੀ ਦੇ ਨਾਲ ਟੱਕਰ ਹੋਈ ਆ ਉਹਨਾਂ ਦੀ। ਉਹਦੇ ਕਰਕੇ ਸਾਡੇ ਕੋਲੇ 8-9 ਪੇਸ਼ੈਂਟਸ ਕਾਫੀ ਜ਼ਖਮੀ ਹਾਲਤ ਦੇ ਵਿੱਚ, ਕਾਫੀ ਕ੍ਰਿਟੀਕਲ ਸਿੱਕ ਕੰਡੀਸ਼ਨ ਦੇ ਵਿੱਚ ਆਏ। ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ ਹੈ, ਜੋ ਸ਼ਾਇਦ ਡਰਾਈਵਰ ਦੱਸਿਆ ਜਾ ਰਿਹਾ, ਉਹਦੀ ਤਾਂ ਮੌਕੇ ਤੇ ਹੀ ਡੈਥ ਹੋ ਗਈ। ਬਾਕੀ ਜਿਹੜੇ 4 ਤੋਂ 5 ਪੇਸ਼ੈਂਟ ਸੀਗੇ, ਉਹਨਾਂ ਦੀ ਹਾਲਤ ਕਾਫੀ ਸਿੱਕ ਸੀਗੀ, ਮਲਟੀਪਲ ਇੰਜਰੀ ਸੀਗੀਆਂ, ਹੈਡ ਇੰਜਰੀਜ਼, ਚੈਸਟ ਇੰਜਰੀ ਸੀਗੀਆਂ ਉਹਨਾਂ ਦੇ ਵਿੱਚੋਂ। ਤਾਂ ਆਪਾਂ ਉਹਨਾਂ ਨੂੰ ਫਸਟ ਏਡ ਦੇ ਕੇ ਖੰਨਾ ਸਿਵਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਅੱਗੇ ਹਾਇਰ ਸੈਂਟਰ GMC 32 Chandigarh ਲਈ ਰੈਫਰ ਕਰ ਦਿੱਤਾ।
ਤੇ ਕਿੰਨੇ ਕੁ ਲੱਗ ਦੇ ਵਿੱਚ
ਹਾਂਜੀ, ਉਹਦੇ ਵਿੱਚੋਂ 4 ਪੇਸ਼ੈਂਟ I think refer ਹੋਏ ਆ, 4 to 5 patient refer ਹੋਏ ਆ।
ਤੇ ਜਿਹਦੀ ਡੈਥ ਹੋਈ ਸੀ, ਉਹ ਬਰੌਡ ਡੈਡ ਹੈ?
ਹਾਂਜੀ, ਉਹ ਬ੍ਰੌਡ ਡੈਡ, ਉਹ ਤਾਂ ਇੰਸਟੈਂਟ ਹੀ ਮੌਕੇ 'ਤੇ ਹੀ ਉਹਦੀ ਡੈਥ ਹੋ ਗਈ।
ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਟਰੈਕਟਰ ਟਰਾਲੀ ਚਾਲਕ ਦੇ ਖਿਲਾਫ ਜਾਂਚ ਸ਼ੁਰੂ ਕਰ ਦਿੰਦੀ ਹੈ। ਪੁਲਿਸ ਦੇ ਅਨੁਸਾਰ ਮੁੱਢਲੀ ਜਾਂਚ ਦੇ ਵਿੱਚ ਟਰੈਕਟਰ ਟਰਾਲੀ ਪਰਾਲੀ ਦੇ ਨਾਲ ਲੱਦੀ ਹੋਣ ਦੇ ਕਾਰਨ ਰੋਸ਼ਨੀ ਦੀ ਘਾਟ ਦੇ ਚੱਲਦਿਆਂ ਇਹ ਹਾਦਸਾ ਵਾਪਰਿਆ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ। ਸਿਵਲ ਹਸਪਤਾਲ ਦੇ ਡਾਕਟਰ ਅਮਰਪ੍ਰੀਤ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ 7 ਜ਼ਖਮੀਆਂ ਨੂੰ ਲੈ ਕੇ ਆਏ ਸਨ ਅਤੇ ਇੱਕ ਦੀ ਮੌਤ ਹੋ ਚੁੱਕੀ ਹੈ, ਜਦਕਿ ਤਿੰਨ ਦੀ ਹਾਲਤ ਗੰਭੀਰ ਬਣੀ ਹੋਈ ਸੀ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।